ਤੇ ਜੀ ਆਪਾਂ ਪਹੁੰਚੇ ਹਾਂ ਬਰਜਿੰਦਰ ਸਿੰਘ ਸੰਧੂ ਦੇ ਘਰ ਬਰੀਂ ਵਾਲਾ। ਬਾਈ ਦੇ ਬਹੁਤ ਕਲੋਜ਼ ਫਰੈਂਡ ਹੈ ਤੇ ਕੁਝ ਗੱਲਬਾਤ ਕਹਿੰਦੇ ਸੀ ਉਹਨਾਂ ਨਾਲ ਵੀ ਕਰਨੀ ਹੈ। ਬਾਈ ਜੀ ਬਾਹਰ ਚਲੇ ਗਏ ਸੀ। ਕੋਈ ਗੱਲਬਾਤ ਸੁਣਾਓ ਜੀ ਕੋਈ ਬਾਈ, ਜਿਵੇਂ ਕਹਿੰਦੇ ਸੀਗੇ ਕਬੂਤਰਬਾਜ਼ੀ ਦੇ ਕੁਝ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਨੀਆਂ।
ਹਾਂਜੀ, ਹਾਂਜੀ, ਕਬੂਤਰਬਾਜ਼ੀ ਤਾਂ ਊਂ ਬਈ ਸਾਨੂੰ ਸ਼ੌਂਕ ਸੀ ਨਿੱਕੇ ਹੁੰਦੇ ਵੀ, ਪਤਾ ਨਹੀਂ, ਸਾਨੂੰ ਤਾਂ ਯਾਦ ਵੀ ਨਹੀਂਗਾ ਵੀ ਛੋਟੇ ਛੋਟੇ ਸੀ। ਜੀ। ਉਦੋਂ ਬਾਅਦ ਫਿਰ ਚਲੋ ਬਾਜ਼ੀਆਂ ਬੂਜ਼ੀਆਂ ਛੱਡਣ ਲੱਗ ਗਏ, ਜਸਵੀਰ ਨਾਲ ਵੀ ਮਤਲਬ ਵਧੀਆ ਬਾਜ਼ੀਆਂ ਛੱਡੀਆਂ। ਅਸੀਂ ਇੱਕ ਵਾਰੀ ਜੋਗੇ ਵਾਲੇ ਬਾਜ਼ੀ ਛੱਡੀ। ਜੀ। ਤੇ ਸਾਨੂੰ ਸਮਝਦੇ ਜਾਣ ਸੁਖਦੇਵ ਹੋਣੀ ਸਮਾਲਸਰ ਵਾਲੇ। ਜੀ। ਤੇ ਸ਼ਾਮ ਹੋ ਗਈ ਤੇ ਦੁਸਰ ਪੈ ਗਈ, ਮਤਲਬ ਪੈ ਗਈ, ਸਾਡਾ ਕਬੂਤਰ ਬੈਠਾ ਨਹੀਂ। ਅਸੀਂ 12 ਵਜੇ ਤੱਕ ਭਾਲੀ ਗਏ ਉਹਨੂੰ, ਰਾਤ ਨੂੰ ਭਾਲੀ ਗਏ ਕਬੂਤਰੀ ਨੂੰ। ਜੀ। 12 ਤੋਂ ਬਾਅਦ ਅਸੀਂ ਅੱਕ ਗਏ ਜਮਾਂ ਵੀ ਹੁਣ ਨਹੀਂ ਆਉਂਦੀ। ਜੀ। ਮੁੜੇ ਆਉਂਦੇ ਸੀ ਤੇ ਰਾਜ ਨੇ ਮਾਰੀ ਬੈਟਰੀ ਤੇ ਨਿੰਮ 'ਚ ਬੈਠੀ ਸੀ, ਨਿੰਮ 'ਚ ਬੈਠੀ ਸੀ। ਜੀ। ਉੱਤੋਂ ਲਾਹ ਲਿਆਂਦੀ ਅਸੀਂ। 12:30 ਦਾ ਟਾਈਮ ਹੋ ਗਿਆ ਹੋਣਾ, 1 ਦਾ ਟਾਈਮ ਹੀ ਹੋ ਗਿਆ। ਜੀ। ਚਲੋ ਅਸੀਂ ਮੋਹਰ ਲਵਾ ਲਈ। ਜੀ। ਮੋਹਰ ਲਵਾ ਕੇ ਤੇ ਅਸੀਂ ਸਾਂਭਣ ਲੱਗ ਗਏ ਉਹਨੂੰ, ਮਤਲਬ ਸਾਂਭਿਆ ਸੁੰਭਿਆ ਤੇ ਤੜਕੇ ਰਾਤ ਨੂੰ ਸਾਨੂੰ ਮਾਲ੍ਹੇ ਆ ਗਈ। ਜੀ। ਮਾਲ੍ਹੇ ਨਾ ਅਸੀਂ ਸਾਂਭੀ ਜਾਂਦੇ ਸੀ ਤੇ ਤੜਕੇ ਨਾ ਬਿੱਲੀ ਨੇ ਚਮੁੱਟ ਮਾਰੀ ਤੇ ਮਾਰ ਕੇ ਮੁੜ ਗਈ, ਉਹਦੇ ਹੱਥ ਨਹੀਂ ਆਈ ਬਿੱਲੀ। ਪੌੜੀਆਂ ਸੀਗੀਆਂ। ਜੀ। ਤੇ ਬਿੱਲੀ ਬਾਹਰ ਨਿਕਲ ਗਈ। ਜੀ। ਅਸੀਂ ਆਖਿਆ ਵੀ ਸ਼ਾਇਦ ਵੀ ਆਪਾਂ ਬਾਜ਼ੀ ਜਿੱਤਾਂਗੇ। ਜੀ। ਵੀ ਐਂ ਬਚ ਗਈ ਬਿੱਲੀ ਦੇ ਹੱਥੋਂ। ਜੀ। ਤੇ ਉਹ ਚਲੋ ਜੀ, ਅਸੀਂ ਬਾਜ਼ੀ ਛੱਡਤੀ। ਦੂਜਾ ਇੱਕ ਜਸਵੀਰ ਦਾ ਪਹਿਲੇ ਦਿਨ ਹਾਰ ਗਿਆ ਜੀ, ਤੇ ਜਸਵੀਰ ਉਹਨੂੰ ਕਹੀ ਜਾਵੇ ਨਾ, ਮਤਲਬ ਸ਼ਾਮ ਨੂੰ ਸਾਡੇ ਦੋਨੇ ਰਹਿ ਗਏ। ਜੀ। ਜਸਵੀਰ ਕਹਿੰਦਾ ਯਾਰ ਵੰਡ ਲਈਏ, ਜਸਵੀਰ ਨੂੰ ਰਾਜ ਕਹਿੰਦਾ ਜੀ। ਵੀ ਕਿਉਂ ਉਹ ਖਿਡਾਰੀ ਸੀ, ਅਸੀਂ ਇੰਨੇ ਖਿਡਾਰੀ ਨਹੀਂ ਸੀ ਉਦੋਂ, ਮਤਲਬ ਅਸੀਂ ਆ ਵੰਡ ਲਈਏ। ਕਹਿੰਦਾ ਨਾ ਬਈ, ਕਹਿੰਦਾ ਪਿਓ ਕਹੇ ਨੂੰ ਐ ਕਰੇ, ਉਹ ਬੇਇੱਜ਼ਤੀ ਹੁੰਦੀ ਸੀ ਉਹਦੀ। ਜੀ। ਤੇ ਇਹ ਕਹਿੰਦਾ ਕੋਈ ਨਹੀਂ, ਤੂੰ ਵੰਡ ਲਾ, ਵੀ ਜਿਹੜਾ ਹਿੱਸਾ ਦੂਜਾ ਕਬੂਤਰ ਦਾ ਉਹ ਵੀ ਲੈ ਲਾ ਤੂੰ, ਮਤਲਬ ਆਪਦਾ ਹਨਾ ਮੁੱਢ ਲੈ ਲਾ। ਕਹਿੰਦਾ ਨਹੀਂ, ਮੰਨਿਆ ਨਹੀਂ। ਕਰਦਿਆਂ ਕਰਾਉਂਦਿਆਂ ਜੀ 5 ਵੱਜ ਗਏ ਸਾਡੇ। ਜੀ। ਅਸੀਂ ਬੈਠੇ ਹੀ ਪਾਸੇ ਤੇ ਅਸੀਂ ਉਹਦੀ ਕਬੂਤਰੀ ਨੇ ਨਾ ਥੋੜ੍ਹਾ ਜਿਹਾ, ਮਤਲਬ ਸੁਖਦੇਵ ਨੂੰ ਵੀ ਆਖਿਆ ਨਹੀਂ ਜੀ। ਵੀ ਕਹਿੰਦਾ ਵੰਡਾ ਦਿਓ ਬਾਜ਼ੀ, ਕਹਿੰਦੇ ਨਹੀਂ, ਸਰਦਾਰ ਲੜੂਗਾ, ਅਸੀਂ ਨਹੀਂ, ਬਾਹਲੀ ਚੰਗੀ ਹੈ, ਬਾਹਲੀ ਭੈੜੀ ਨਸਲ ਹੈ। ਜੀ। ਕਹਿੰਦਾ ਤੇ ਜਸਵੀਰ ਕਹਿੰਦਾ ਮੈਂ ਤੀਜੇ ਦਿਨ ਜਿੱਤ ਲੂੰਗਾ ਬਾਜ਼ੀ। ਜੀ। ਅਸੀਂ ਕਿਹਾ ਕੋਈ ਗੱਲ ਨਹੀਂ। ਉਹਦੀ ਨਾ ਮਾੜੀ ਨਰਮ ਹੋਈ, ਸਾਨੂੰ ਪਤਾ ਲੱਗਿਆ, ਅਸੀਂ ਪਾਸੇ ਬੈਠੇ ਸੀ, ਮੈਂ ਰਾਜ ਨੂੰ ਬੁਲਾ ਲਿਆ ਜਾ ਕੇ। ਜੀ। ਮੈਂ ਕਿਹਾ ਰਾਜ, ਜੇ ਤਾਂ ਦੋ ਹਿੱਸੇ ਦਿੰਦਾ ਤਾਂ ਬਾਜ਼ੀ ਸਾਂਝੀ, ਨਹੀਂ ਆਪਣੀ ਸਾਂਝੀ ਨਹੀਂ, ਆ ਜਾ। ਜੀ। ਉਹ ਨਰਮ ਪੈ ਗਈ, ਹੈ ਨਸਲ ਭੈੜੀ ਸੀ ਵਾਕਈ। ਜੀ। ਵੇਲਣ ਲੱਗ ਗਈ ਬਾਈ ਜੀ। ਤੇ ਸਾਡੀ ਉੱਤੇ ਤੇ ਉਹ ਨੀਵੀਂ ਹੇਠ। ਜੀ। ਘੱਟੋ ਘੱਟ ਪੌਣਾ ਘੰਟਾ ਵੇਲੀ ਉਹਨੇ ਜਸਵੀਰ ਦੀ। ਜੀ। ਤੇ ਅਸੀਂ ਆਖਿਆ ਹੁਣ ਨਹੀਂ, ਮਤਲਬ ਮੈਨੂੰ ਆਖੇ ਪੁਲਸੀਆ ਉਰੇ ਆ, ਮੈਂ ਮੁਲਾਜ਼ਮ ਸੀਗਾ ਨਾ। ਜੀ। ਪੁਲਸੀਆ ਆ ਜਾ, ਗੱਲ ਤਾਂ ਸੁਣ। ਮੈਂ ਹੁਣ ਨਹੀਂ ਗੱਲ ਸੁਣਦੇ, ਮੈਂ ਜੀ। ਉਹ ਅਸੀਂ ਨਹੀਂ ਸੁਣਦੇ ਗੱਲ ਤੇਰੀ। ਅਸੀਂ ਭਰਾਵਾ ਮਤਲਬ ਦੂਜਾ ਨੂੰ 6:15 ਵਜੇ ਸੱਟ ਲਿਆ। ਜੀ। ਜਿੱਤ ਗਏ ਅਸੀਂ, ਮੈਨੂੰ ਲੱਗਦਾ ਅੱਧਾ ਪੌਣਾ ਘੰਟਾ ਬਾਅਦ ਚ ਪਾਈ ਫਿਰ। ਜੀ। ਉੱਤੇ ਬਾਜੀ ਜਸਵੀਰ ਨਾਲ ਆਏ, ਅਸੀਂ ਉਹਨੂੰ ਬਾਜੀ ਜਿੱਤੇ। ਮੁੜ ਕੇ ਫਿਰ ਉਹਦੀ ਭੈਣ ਅਸੀਂ ਛੱਡਤੀ ਕੌਣੀ। ਜੀ। ਅਸੀਂ ਉਹਦੀ ਭੈਣ ਛੱਡਤੀ, ਜਸਵੀਰ ਨੇ ਉਹੀ ਛੱਡਤੀ ਉੱਥੇ। ਜੀ। ਕੌਣੀ, ਠਾੜ ਵਾਲੀ ਕੌਣੀ ਹੈ ਸਾਡੀ। ਜੀ, ਜੀ। ਦੁਸਰ ਪੈ ਗਈ ਸਾਡੇ, ਉਹ ਅੱਖ ਦੇ ਵਿੱਚ ਕੁਛ ਹੋਇਆ ਸੀਗਾ ਕਬੂਤਰੀ ਨੂੰ, ਕੁਛ ਪਤਾ ਨਹੀਂ। ਤੇ ਉਹ ਗਲੱਛ ਦਿਆ ਕਰੇ, ਅਸੀਂ ਉਹਨੂੰ ਫੇਰ ਉਹ ਧੋ ਕੇ ਬਦਾਮ ਜੇ ਦੇ ਦਿਆ ਕਰੀਏ। ਜੀ। ਫੇਰ ਗਲੱਛ ਦੇ। ਅਸੀਂ 4 ਕੁ ਵਜੇ ਜਾ ਕੇ ਸੂਤ ਕੀਤਾ ਉਹਨੂੰ, 4 ਵੱਜ ਗਏ। ਜੀ।
ਸੁਬਹ 4 ਵਜੇ ਕਰਕੇ ਸੂਰਜ ਆ, ਚਲੋ ਉਹ ਲੱਛਣੋਂ ਹਟ ਗਈ।
ਜੀ।
ਅਸੀਂ ਜੀ ਛੱਡਤੀ ਤੇ ਫਿਰ ਉਹੀ ਗੱਲ ਜਸਵੀਰ ਦੇ ਤੇ ਸਾਡੇ ਦੋਨੇ ਹੀ ਰਹਿ ਗਈ।
ਜੀ।
ਇੱਕ ਸਾਈਂ ਆਪਣੇ ਮਤਲਬ ਪੱਖੀ ਦਾ।
ਜੀ, ਜੀ।
ਪੁਰਾਣਾ ਖਿਡਾਰੀ ਹੈ।
ਜੀ।
ਉਹ ਕਹਿੰਦਾ ਵੀ ਯਾਰ ਮੈਂ ਕਦੇ ਬਾਜ਼ੀਆਂ ਨਹੀਂ ਜਿੱਤਿਆ, ਕਹਿੰਦਾ, ਉਹਦਾ ਨਰਮ ਸੀ, ਬਹਿੰਦਾ ਫਿਰਦਾ ਸੀਗਾ।
ਜੀ।
ਤੇ ਕਹਿੰਦਾ ਮੈਂ ਬਾਜ਼ੀ ਜਿੱਤਿਆ, ਮੇਰਾ ਹਿੱਸਾ ਕਰ ਲਓ ਵਿੱਚ।
ਜੀ।
ਅਸੀਂ ਆਖਿਆ ਵੀ ਚੱਲ ਯਾਰ, ਬੰਦਾ ਸਿਆਣਾ ਸੀ, ਅਸੀਂ ਆਖਿਆ ਚੱਲ ਕਰ ਲਓ। ਜਸਵੀਰ ਨੂੰ ਆਖਿਆ, ਕਹਿੰਦਾ ਮੈਂ ਤਾਂ ਨਹੀਂ ਤੁਹਾਡੇ ਨਾਲ ਸਾਂਝੀ, ਇਹਦੇ ਨਾਲ ਨਹੀਂ। ਅਸੀਂ ਆਖਿਆ ਅਸੀਂ ਵੀ ਨਹੀਂ ਕਰਦੇ ਤੇਰੇ ਨਾਲ ਸਾਂਝੀ।
ਜੀ।
ਆਖਰ ਨੂੰ ਮੰਨਣਾ ਪਿਆ ਜਸਵੀਰ ਨੂੰ, ਉਹ ਮੰਨ ਗਿਆ, ਨਾਲ ਦੀ ਨਾਲ ਉਹਦਾ ਬਹਿ ਗਿਆ ਸਾਈਂ ਦਾ।
ਜੀ।
ਫਿਰ ਸਾਡੇ ਨਾਲ ਸਾਂਝੀ ਕਰਨੀ ਪਈ ਉਹਨੂੰ, ਉਹ ਵੰਡ ਲਈ, ਉਹ ਤੇ ਡਰਦੇ ਮਾਰੇ ਨੇ। ਫਿਰ ਉਦੋਂ ਬਾਅਦ ਜਸਵੀਰ ਵੀ ਮੰਨਣ ਲੱਗ ਗਿਆ ਵੀ ਮਤਲਬ ਹੈਗੇ ਆ ਖਿਡਾਰੀ, ਚਲੋ।
ਆਏ ਨਹੀਂ ਫਿਰ ਕਦੇ ਉਹ ਵੀ ਆ ਜਵਾਕਾਂ ਦੇ ਕੋਲੇ ਜਾਂਦੇ ਆ।
ਹਾਂਜੀ।
ਤੇ ਉਹ ਕਿਉਂਕਿ ਉਹਨਾਂ ਦੀ ਆਦਤ ਸੀ, ਹਨਾ?
ਹਾਂਜੀ, ਹਾਂਜੀ।
ਉਹ ਜਾ ਵੜਦੇ ਸੀ ਹਰ ਕਿਸੇ ਕੋਲੇ।
ਹਾਂਜੀ, ਹਾਂਜੀ, ਹਾਂਜੀ।
ਕਦੇ ਫਿਰ ਵੇਖਣ ਨਹੀਂ ਆਏ ਉਹ ਕਬੂਤਰ ਵੀ ਉਹ ਕਿਹੜੇ ਕਬੂਤਰ ਹੈ?
ਨਹੀਂ, ਫਿਰ ਕਹਿੰਦਾ ਜੀ ਵਿਖਾਓ, ਦਰਸ਼ਨ ਤਾਂ ਕਰਾਓ।
ਹਾਂ, ਜੀ।
ਕਬੂਤਰ ਫੜ ਕੇ ਕਹਿੰਦਾ ਕਿ ਵਿਖਾਓ ਦਰਸ਼ਨ।
ਜੀ।
ਛੋਟੇ ਵਿਖਾਓ ਕਬੂਤਰ ਕਿਵੇਂ ਆ, ਤੁਹਾਡਾ ਨਸਲ ਕਿਵੇਂ ਆ? ਮੈਂ ਮਤਲਬ ਫੜ ਕੇ ਵੇਂਹਦਾ ਸੀਗਾ।
ਜੀ।
ਇੱਕ ਵਾਰੀ ਅਸੀਂ ਦੂਜਾ ਦਾ ਨਾਂ ਕੀ ਆਪਾਂ ਛੱਡੀ ਸੀ ਬਾਜੀ ਰਾਹ, ਜਦੋਂ ਫੜ ਕੇ ਕਹਿੰਦਾ ਜੀ ਵਿਖਾ, ਉਹਦੀ ਛਤਰੀ ਨਾਲ ਹੀ ਪਾਇਆ ਸੀ।
ਕੋਰੇ ਵਾਲੇ?
ਜੀ।
ਨਹੀਂ, ਕੋਰੇ ਵਾਲੇ ਨਹੀਂ ਸੀ ਉਹ।
ਤੇ ਫਿਰ ਉਹ
ਵੈਰੋਕੇ, ਵੈਰੋਕੇ ਛੱਡੀ ਬਾਜੀ, ਅਸੀਂ ਜਿੱਤ ਗਏ ਬਈ ਬਾਜੀ ਮਤਲਬ। ਤੇ ਜਸਵੀਰ ਕਹਿੰਦਾ, ਜਸਵੀਰ ਦੀ ਸਾਡੇ ਕੋਲ ਛਤਰੀ ਹੈ ਨਹੀਂ ਸੀ, ਉਹਦੀ ਛਤਰੀ ਨਾਲ ਹੀ ਪਾਈ ਕਬੂਤਰੀ ਅਸੀਂ।
ਜੀ।
ਮੁੜ ਕੇ ਕਹਿੰਦਾ, ਮੁੰਡਿਓ ਦਰਸ਼ਨ ਤਾਂ ਕਰਾਓ। ਫੜ ਕੇ ਵੇਖੀ, ਮਤਲਬ ਉਹਦੀ ਆਦਤ ਸੀ ਐਂ, ਮਤਲਬ ਵੀ ਨਿਆਣੇ ਜਿਹੇ ਮੁੰਡੇ ਆ। ਹਾਂ।
ਆਪਾਂ ਜਿੱਤੇ ਤਾਂ ਨਹੀਂ।
ਹਾਂ।
ਉਹ ਗੱਲ ਨਹੀਂ ਆਪਾਂ
ਮਤਲਬ ਪਰਖ ਸੀਗੀ ਉਹਨਾਂ ਨੂੰ ਕਬੂਤਰ।
ਹਾਂ, ਪਰਖ ਸੀ। ਖਿਡਾਰੀ ਬਹੁਤ ਪੁਰਾਣਾ ਸੀ ਬਈ, ਤਕੜਾ ਖਿਡਾਰੀ ਸੀ।
ਉਹਨੇ ਜਦੋਂ ਬਈ ਭਿੰਦਰ ਸਾਡੀ ਕਬੂਤਰੀ ਛੱਡੀ ਨਾ ਰਸੋਈ ਦੇ ਵਿੱਚ।
ਜੀ।
ਉਹ ਫੜ ਕੇ ਵੇਖਣੀ ਸੀ, ਤਿੱਖੀ ਸੀ।
ਜੀ।
ਮੈਂ ਕਿਹਾ ਯਾਰ ਇਹ ਮੈਂ ਫੜ ਕੇ ਵੇਖਦਾ।
ਜੀ।
ਮੈਂ ਫੜ ਕੇ, ਸਾਡੇ ਘਰ ਸੀ, ਰਸ਼ ਜ਼ਿਆਦਾ ਸੀ।
ਜੀ।
ਮੈਂ ਉਹਨੂੰ ਆਖਿਆ ਕਿ ਮੈਂ ਬਈ
ਥੋੜਾ ਜਿਹਾ ਰਸ਼ ਹੋਰ ਦਿੱਤਾ ਸੀ, ਵੇਖ ਕੇ ਪਤਾ ਲੱਗ ਗਿਆ ਵੀ।
ਜੀ।
ਸਰ, ਮੇਰੇ ਦੀ ਗਲਤੀ ਜ਼ਰੂਰ ਮੰਨਾਵੇ ਤੁਸੀਂ ਮੇਰਾ।
ਮਤਲਬ ਤੁਸੀਂ ਅੱਜ ਜਿਹੜਾ ਰਾਜ ਬਾਈ ਨੂੰ ਜਾਣਦੇ ਆ, ਗੱਲ ਫੜਦੇ ਸੀ।
ਫੜਦੇ ਸੀ।
ਮਤਲਬ ਹੁਸ਼ਿਆਰੀ ਕੀਤੀ ਵੀ ਆਪਾਂ ਦਵਾ ਦਵ ਟੋਹ ਵੀ ਲਿਆ ਤੁਸੀਂ।
ਉਹਨੇ ਸਾਡੀ ਕਬੂਤਰੀ ਫੜੀ, ਸਾਡੀ ਚੰਡ ਸੀ, ਤਿੱਖੀ ਸੀ।
ਜੀ, ਜੀ।
ਫੜ ਕੇ ਵਿਖਾਈ, ਫੜੀ। ਤੇ ਮੈਂ ਉਹਦਾ ਕਬੂਤਰ ਫੜ ਲਿਆ।
ਜੀ।
ਉਹਨੇ ਮੇਰੇ ਦਾ ਪੋਟਾ ਪਾਟਾ ਵੇਖਿਆ, ਮੈਂ ਉਹਦਾ ਵੇਖ ਲਿਆ।
ਜੀ।
ਜਦੋਂ ਫੜਿਆ ਤੇ ਮੈਂ ਇਹਨਾਂ ਨੂੰ ਆਖਿਆ ਵੀ ਆਪਣੇ ਨਾਮ ਕਰ ਅਸੀਂ ਆਪਦਾ ਕੰਮ ਕਰਕੇ ਛੱਡ ਵਾਹਿਗੁਰੂ ਨੇ ਕਿਰਪਾ ਸਾਡੀ ਬਹੁਤ ਸੋਹਣੀ ਸੁਣੀ।
ਦੇ। ਜੀ। ਕੰਮ ਕਰਤੀ।
ਉਹ ਤਾਂ ਮੰਨਦਾ ਨਹੀਂ ਸੀ, ਕਹਿੰਦਾ ਤੀਜੇ ਦਿਨ ਜਿੱਤ ਲੂੰ ਮੈਂ ਬਾਜੀ।
ਇੱਥੋਂ ਨਾ ਕੋਈ ਇਹ ਨਹੀਂ ਹੁੰਦਾ ਵੀ ਆਪਾਂ ਗੁਰੂ ਧਾਰ ਲਿਆ ਹਨਾ, ਤਾਂ ਹੁਣ ਆਪਾਂ ਬਾਜ਼ੀਆਂ ਜਿੱਤਾਂਗੇ। ਇਹ ਸਿੱਖਣੀ ਪੈਂਦੀ ਹੈ, ਸਿੱਖਣੀ ਪੈਂਦੀ ਹੈ ਨਾ ਬਾਈ ਜੀ।
ਅਸੀਂ ਹਰ ਵੀ ਜਾਂਦੇ ਜੇ ਉਹ ਸਾਡੀ ਕਬੂਤਰੀ ਨਾ ਫੜਦਾ।
ਜੀ, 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 ਜੀ।
ਸਾਨੂੰ ਜਿੱਤ ਲੈਂਦਾ।
ਜੀ।
ਫੇਰ ਜਿੱਤ ਲੈਂਦਾ, ਪਰ ਉਹ ਫੜਨੇ ਕਰਕੇ ਅਸੀਂ ਉਹਨੂੰ ਅਗਲੇ ਅੱਠਾਂ ਦਿਨਾਂ ਵਾਲੀ ਵੀ ਬਾਜੀ ਸਾਨੂੰ ਉਸ ਗੱਲ ਨੇ ਜਿਤਾਈ।
ਜਿਤਾਈ।
ਉਸੇ ਗੱਲ ਨੇ ਅੱਠਾਂ ਦਿਨਾਂ ਦੀ ਬਾਜੀ ਜਿਤਾਈ ਫੇਰ।
ਜੀ, ਜੀ, ਜੀ।
ਸਭ ਤੋਂ ਪਹਿਲਾਂ ਬਾਜੀ ਜਿਹੜੀ ਬਰਗਾੜੀ ਛੱਡੀ ਸੀ, ਪਹਿਲੀ ਬਾਜੀ ਸੀ, ਉਹੀ ਦੁਸਰ ਛੱਡੀ।
ਜੀ, ਜੀ, ਜੀ।
ਸਭ ਤੋਂ ਪਹਿਲੀ ਬਾਜੀ ਜਿਹੜੀ ਸੀ, ਦੁਸਰ ਬਾਜੀ ਜਿੱਤੇ ਸੀ।
ਜੀ, ਜੀ।
ਬਰਗਾੜੀ ਵਾਲਾ ਛੱਡਿਆ ਸੀ ਬੂਟਿਆ ਬੋਹੜ, ਸਭ ਤੋਂ ਪਹਿਲਾਂ ਉਹ ਬਾਜੀ ਜਿੱਤੇ ਸੀ, ਪਹਿਲੀ ਬਾਜੀ ਸਭ।
ਕਿਹਦੇ ਨਾਲ ਵੰਡੀ ਸੀ?
ਵੰਡੀ ਸੀ ਆਪਣਾ ਉਹ ਦੂਜੇ ਨਾਲ, ਉਹ ਕੀ ਨਾਂ ਸੀ ਯਾਰ, ਬੋਗੇ ਨਾਲ। ਬੋਗਾ ਸੀਗਾ ਮੱਲਣ ਦਾ, ਪੁਰਾਣਾ ਖਿਡਾਰੀ ਸੀ ਬੋਗਾ ਜੀ।
ਜੀ, ਜੀ।
ਉਹਦੇ ਨਾਲ ਵੰਡੀ।
ਮੰਨਦੇ ਹੋ ਜੀ, ਕਬੂਤਰਬਾਜ਼ੀ ਨਾ ਕਿਤਾਬ ਹੈ ਇਹ।
ਪੁਰਾਣੀ ਗੱਲ। ਹਾਂਜੀ, ਕਿਤਾਬ।
ਕਿਤਾਬ ਪੜ੍ਹਨੀ ਪੈਂਦੀ ਹੈ, ਹਨਾ ਜੀ?
ਬਿਲਕੁਲ ਜੀ। ਅਸੀਂ ਤਾਂ ਸ਼ੌਂਕ ਹੀ ਬੜਾ ਹੁੰਦਾ ਸੀ।
ਇਕੱਠੇ ਸੀ ਨਾ ਜੀ। ਜੀ। ਜਿਹੜੀਆਂ ਗੱਲਾਂ ਆਪਾਂ ਕੀਤੀਆਂ ਹੋਈ ਤੇ।
ਜੀ, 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 ਬਿਲਕੁਲ ਜੀ।
ਉਦੋਂ ਉਮਰ ਹੁੰਦੀ ਹੈ ਬਾਈ, ਸਾਡੇ ਨਾ ਕਬੂਤਰ ਬਾਹਲੇ ਚੰਗੇ ਸੀ, ਬਣ ਗਏ ਹਨਾ, ਨਸਲ ਬਾਹਲੀ ਚੰਗੀ ਸੀ। ਅਸੀਂ ਕਾਕੇ ਦੇ ਪਿੰਡ ਛੱਡਿਆ ਨਵੇਂ ਕਿਲੇ।
ਜੀ।
ਤੇ ਕਬੂਤਰ ਅਸੀਂ ਬਾਜੀ ਸਾਂਝੀ ਹੋ ਗਈ ਸਾਡੀ, ਰਾਤ ਰਾਤ ਮਤਲਬ ਪੈ ਗਈ ਸਾਨੂੰ।
ਜੀ, ਜੀ, ਜੀ।
ਤੇ ਬਹੁਤ ਦੇਰ ਸਾਡਾ ਬੈਠਾ ਨਹੀਂ, ਸਾਡਾ ਟੈਂਕੀ ਤੇ ਬਹਿ ਗਿਆ। ਹੁਣ ਟੈਂਕੀ ਕਿੱਡੀ ਉੱਚੀ ਹੁੰਦੀ, ਉਮਰ ਦੀ ਗੱਲ ਕਰਦਾ ਮੈਂ।
ਜੀ।
ਹਨਾ, ਟੈਂਕੀ ਤੇ ਬਹਿ ਗਿਆ ਤੇ ਅਸੀਂ ਹੁਣ ਸਾਨੂੰ ਇੰਨਾ ਜ਼ਿਆਦਾ ਸ਼ੌਕ ਸੀ ਵੀ ਕਬੂਤਰ ਫੜਨਾ ਹੈ।
ਜੀ।
ਹੁਣ ਟੈਂਕੀ ਉੱਤੇ ਚੜ੍ਹਦੇ ਚੜ੍ਹਦੇ ਮੈਂ ਤਾਂ ਤਾਂਹ ਚੜ੍ਹ ਗਿਆ ਹੌਲੀ ਹੌਲੀ।
ਜੀ।
ਜਗਨੰਦਨ ਸੀ ਬਾਈ।
ਜੀ।
ਜਗਨੰਦਨ ਸਾਡਾ ਅੱਧ ਜਿਹੇ ਚ ਗਿਆ, ਰਾਜ ਜਾ ਵੜਿਆ ਕੰਨੀ ਤੇ, ਜਿਹੜੀ ਕੰਨੀ ਹੁੰਦੀ ਆ।
ਜੀ।
ਛਤਰੀ ਲੈ ਕੇ।
ਉੱਪਰ ਪਹੁੰਚ।
ਹਾਂ, ਜਗਨੰਦਨ ਨੇ ਬਾਈ ਨੇ ਹੇਠ ਵੇਖਿਆ ਤੇ ਉਹ ਤਾਂ ਡਰ ਗਿਆ।
ਜੀ।
ਉਹ ਤਾਂ ਬਹਿ ਬਹਿ ਕੇ ਪੌੜੀਆਂ ਫਿਰ ਹੇਠ ਨੂੰ ਉਤਰ ਕੇ ਆਇਆ।
ਜੀ।
ਤੇ ਮੈਂ ਜਮਾਂ ਬਾਈ ਛੱਤ ਉੱਤੇ ਜਾ ਵੜਿਆ, ਟੈਂਕੀ ਦੇ ਉੱਤੇ ਜਾ ਵੜਿਆ।
ਜੀ।
ਹਨਾ, ਹੇਠ ਮਾਖੂ ਵੀ ਡੂਮਣਾ ਲੱਗਿਆ ਸੀਗਾ।
ਜੀ।
ਉੱਤੇ ਜਾ ਕੇ ਨਾ ਮੈਂ, ਇਹਨੇ ਉੱਥੋਂ ਛਤਰੀ ਲਾਈ ਟੈਂਕੀ ਤੇ, ਮੈਂ ਮੂਧਾ ਪੈ ਕੇ ਪੈਰ ਨਾਲ ਧੱਕ ਕੇ ਛਤਰੀ ਤੇ ਚੜ੍ਹਾਈ।
ਜੀ।
ਉਮਰ ਦੀ ਗੱਲ ਕਰਦਾ ਵੀ ਉਹ ਉਮਰਾਂ ਇਹੋ ਜਿਹੀਆਂ ਸੀ।
ਜਵਾਨੀ।
ਹੁਣ ਜਦੋਂ ਵੇਹਨੇ ਆ ਤੇ ਪੈਰਾਂ ਹੇਠ ਹੋਰ ਹੀ ਕੁਛ ਹੋਣ ਲੱਗ ਜਾਂਦਾ।
ਜੀ, ਜੀ, ਜੀ।
ਵੀ ਆਪਾਂ ਤੜਕੇ ਵੀ ਫੜ ਸਕਦੇ, ਸ਼ੌਂਕ ਹੀ ਇੰਨਾ ਸੀ।
ਤੁਸੀਂ ਬਾਈ ਫਿਰ ਕਿਵੇਂ ਉਤਰੇ?
ਨਹੀਂ, ਮੈਂ ਤਾਂ ਨਹੀਂ ਉਹਨਾਂ ਡਰਿਆ।
ਇਹ ਉਹ ਘੇਰੇ ਤੇ ਜਾ ਵੜਿਆ ਸੀ ਅੱਜ ਤੋਂ
ਬਾਅਦ। ਮੂੰਹ ਚੱਕ ਕੇ ਆਪਾਂ ਚੜ੍ਹਦੇ, ਉਦੋਂ ਨਹੀਂ ਪਤਾ ਲੱਗਦਾ, ਥੱਲੇ ਝਾਕੀਏ, ਜਾਨਵਰ ਨਿੱਕੇ ਨਿੱਕੇ ਜਿਹੇ ਲੱਗਦੇ ਆ, ਮੱਝਾਂ ਭੇਡਾਂ ਵੀ ਤੇ ਬੰਦੇ ਦਾ ਛੋਟੇ
ਇਹ ਬਹੁਤ ਖਿਡਾਰੀਆਂ ਨਾਲ ਹੁੰਦੀ ਹੈ ਗੱਲ।
ਹਾਂ, ਹੋ ਜਾਂਦੀ ਹੈ।
ਕੇਰਾਂ ਬਾਈ ਬੂਸ਼ੀ ਨਾਲ ਵੀ ਹੋ ਗਈ ਸੀ, ਸੁਣਿਆ ਵੀ ਉਹ ਚੜ੍ਹ ਤਾਂ ਬੈਠਾ ਤੇ ਮੁੜ ਕੇ ਬਹਿ ਕੇ ਆਇਆ ਸੀ, ਪੱਟ ਫੁੱਲ ਗਏ ਉਹਦੇ।
ਹਾਂ।
ਹਾਂਜੀ, ਹਾਂਜੀ।
ਤਾਂਹ ਨੂੰ ਚੜ੍ਹੀਏ ਤਾਂ ਪਤਾ ਤਾਂ ਨਹੀਂਗਾ, ਥੱਲੇ ਝਾਕੀਏ ਦੂਰ ਹੋ ਜਾਓ, ਲੱਗਦਾ ਵੀ ਕਿੰਨੇ ਉੱਚੇ ਹੋ ਗਏ, ਉਦੋਂ ਡਰ ਲੱਗਦਾ।
ਕਿੰਨੇ ਉੱਚੇ। ਜੀ, ਜੀ, ਜੀ।
ਉਮਰ ਦਾ।
ਇਹ ਗੱਲਬਾਤ ਸੀ ਜੀ ਬਾਈ ਜੀ ਹੋਰਾਂ ਨਾਲ। ਸੋ ਵੀਡੀਓ ਸ਼ੇਅਰ ਤੇ ਲਾਈਕ ਜਰੂਰ ਕਰਿਓ ਜੀ, ਚੈਨਲ ਸਬਸਕ੍ਰਾਈਬ ਜਰੂਰ ਕਰਿਓ। Thank you, ਧੰਨਵਾਦ।